ਤੋਂ ਹੈ, ਜਿੱਥੋਂ ਦੇ ਚਾਰ ਸਕੂਲਾਂ ਨੂੰ ਗ੍ਰੀਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਗ੍ਰੀਨ ਅਵਾਰਡ ਦੇ ਲਈ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵੀ ਸ਼ਾਮਲ ਹੈ। ਭਾਰਤ ਸਰਕਾਰ ਦੇ ਵੱਲੋਂ ਸਾਲ 2023-24 ਅਧੀਨ ਸਕੂਲਾਂ ਦਾ ਗ੍ਰੀਨ ਆਡਿਟ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਇਹਨਾਂ ਸਕੂਲਾਂ ਦੀ ਵਧੀਆ ਕਾਰਗੁਜ਼ਾਰੀ ਰਹੀ ਹੈ। ਜਿਨ੍ਹਾਂ ਸਕੂਲਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਿੱਚ ਪਿੰਡ ਮੂਸਾ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵੀ ਸ਼ਾਮਲ ਹੈ।
ਜਿਹੜਾ ਇਹ ਭਾਰਤ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਵਾਤਾਵਰਨ ਸਕੂਲ ਆਡਿਟ ਕਰਵਾਇਆ ਗਿਆ ਸੀ 2023-24 ਦੇ ਵਿੱਚ, ਜਿਹਦੇ ਵਿੱਚ ਸਾਡਾ ਸਕੂਲ ਸੀ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਮੂਸਾ, ਦਿੱਲੀ ਵਿਖੇ ਹੋਣ ਵਾਲੇ ਪ੍ਰੋਗਰਾਮ ਵਿੱਚ ਸਨਮਾਨਿਤ ਹੋਣ ਜਾ ਰਿਹਾ 30 ਤਰੀਕ ਨੂੰ, ਜਿਸ ਤੇ ਅਸੀਂ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ। ਤੇ ਇਹ ਅਸੀਂ ਇਹਦੇ ਨਾਲ ਸਾਡੀ ਜਿਹੜੀ ਜ਼ਿੰਮੇਵਾਰੀ ਆ ਹੋਰ ਵੀ ਵੱਧ ਗਈ ਆ। ਇਹਦੇ ਤਹਿਤ ਅਸੀਂ ਜਿੰਨੀਆਂ ਵੀ ਭਾਰਤ ਸਰਕਾਰ ਦੁਆਰਾ ਇਸ ਪ੍ਰੋਜੈਕਟ ਦੇ ਤਹਿਤ ਸ਼ਰਤਾਂ ਸੀਗੀਆਂ, ਉਹ ਲਗਭਗ ਅਸੀਂ ਸਾਰੀਆਂ ਪੂਰੀਆਂ ਕਰਦੇ ਹਾਂ।
ਅਸੀਂ ਇਹ ਗੱਲ ਕਹਿਣ ਦੇ ਵਿੱਚ ਝਿਜਕ ਨਹੀਂ ਮਹਿਸੂਸ ਕਰਦੇ, ਕਿਉਂਕਿ ਅਸੀਂ ਇਸ ਅਵਾਰਡ ਨੂੰ ਪਾਉਣ ਲਈ ਭਾਰਤ ਸਰਕਾਰ ਦੀਆਂ ਜਿੰਨੀਆਂ ਵੀ ਸ਼ਰਤਾਂ ਸੀ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ। ਜਿਵੇਂ ਕਿ ਸਾਡੇ ਸਕੂਲ ਦੇ ਵਿੱਚ ਤੁਸੀਂ ਦੇਖ ਰਹੇ ਹੋ, ਚਾਰ ਚੁਫੇਰੇ ਗ੍ਰੀਨਰੀ ਹੈ, ਜਿਹਦੇ ਕਰਕੇ ਸਾਨੂੰ ਇਹਦਾ ਅਵਾਰਡ ਜਾ ਰਿਹਾ ਹੈ। ਉਸ ਦੇ ਵਿੱਚ ਹੋਰ ਬਹੁਤ ਸਾਰੀਆਂ ਸ਼ਰਤਾਂ ਸੀ, ਜਿਵੇਂ ਕਿ ਸੋਲਰ ਸਿਸਟਮ ਹੋਣਾ, ਇੱਕ ਕੰਪੋਸਟ ਪਿੱਟ ਹੋਣੀ ਜਿਹਨੂੰ ਕਿ ਸਹੀ ਤਰੀਕੇ ਨਾਲ ਵਰਤਣਾ ਹੈ, ਵਾਟਰ ਰੀਚਾਰਜ ਹੋਣਾ ਚਾਹੀਦਾ ਹੈ। ਹੋਰ ਇਸ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ, ਜਿਵੇਂ ਕਿ ਸਾਡੇ ਕਲਾਸਰੂਮਸ ਨੇ, ਉਹ ਸਾਰੇ ਹੀ ਸਮਾਰਟ ਕਲਾਸਰੂਮ ਨੇ।
ਜਿਹੜਾ ਸਾਰਾ ਸਟਾਫ ਹੈ, ਇਹਨਾਂ ਨੇ ਮਿਲ ਕੇ ਪੂਰੇ ਸਹਿਯੋਗ ਨਾਲ ਕੰਮ ਕੀਤਾ। ਇਸ ਤੋਂ ਬਿਨਾਂ ਜਿਹੜੀ ਪਿੰਡ ਦੀ ਪੰਚਾਇਤ ਹੈ, ਕਮੇਟੀ ਮੈਂਬਰ ਹੈ, ਸਾਰੇ ਜਿਹੜੇ ਚੰਗੇ ਵਧੀਆ ਲੋਕ ਸਾਰੇ ਇਹਨਾਂ ਨਾਲ ਖੜੇ ਹੈ। ਸਾਰਿਆਂ ਨੇ ਮਤਲਬ ਹਰ ਤਰ੍ਹਾਂ ਦੀ ਮਦਦ ਕੀਤੀ ਹੈ।